ਹੋ ਜਾਓ ਸਾਰੀਆਂ।
ਅੱਗੇ ਹੋ ਜਾਓ, ਲਾਗੇ ਲਾਗੇ ਹੋ। ਆ ਜਾਓ ਵੀਰ ਜੀ ਇੱਧਰ ਨੂੰ।
ਲਾਗੇ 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 ਲਾਗੇ।
ਉੱਪਰ ਆ ਜਾ, ਇਹਦੇ ਉੱਪਰ ਆ ਜਾ, ਕੁਰਸੀ ਦੇ।
ਇੱਕ ਬੇਨਤੀ ਕਰਨੀ ਚਾਹੁੰਦੇ ਆ ਵੀ ਜਿਹੜੇ ਵੀ ਬੁਲਾਰੇ ਨੇ ਬੋਲਣਾ, ਆਪਣੇ ਸੀਨੀਅਰ ਨੇਤਾ ਸਾਹਿਬਾਨ ਆਪਣੇ ਵਿੱਚ ਆਏ ਆ, ਉਹ ਪਲੀਜ਼ ਇੱਥੇ ਆ ਜਾਣ। ਇੱਧਰੋਂ ਫਿਰ ਸਾਰਿਆਂ ਨੂੰ ਮੂੰਹ ਹੋ ਜਾਊਗਾ ਤੇ ਗੱਲਬਾਤ ਸਪਸ਼ਟ ਹੋ ਜਾਊਗੀ ਸਾਰਿਆਂ ਨੂੰ।
ਇੱਕ ਮਿੰਟ, ਇੱਕ ਮਿੰਟ, ਮੈਂ ਤਾਂ ਕਹਿ ਰਿਹਾ ਕਿ ਇਧਰੋਂ ਲਾਈਟ ਪੈਣੀ, ਫਿਰ ਫੋਟੋ ਨਹੀਂ ਕਲੀਅਰ ਆਣੀ।
ਅੱਗੇ ਜਾਣਾ, ਰਾਤ ਨੂੰ ਆਉਣਾ, ਸਾਰੇ ਟੱਬਰ ਨੇ ਮੇਰੇ ਕਹਿਣ ਦਾ ਮਤਲਬ ਵਾਢੀ ਕਰਨੀ, ਤਾਂ ਦਾਣੇ ਆਉਣੇ ਸਾਡੇ ਬੋਰੀ ਡੇਢ ਬੋਰੀ। ਮੈਂ ਕਹਿੰਦਾ ਕਿੰਨੇ ਅੱਛੇ ਇਨਸਾਨ ਸੀ ਬਾਦਲ ਸਾਹਿਬ। ਉਹਨਾਂ ਨੇ ਆਪਣੇ ਲੋਕਾਂ ਲਈ, ਜ਼ਿਮੀਂਦਾਰ ਦੇ ਘਰ ਦੇ ਵਿੱਚ ਤਾਂ ਇੱਕ ਵਾਰੀ ਦਾਣੇ ਆਉਂਦੇ ਸੀ, ਸਾਡੇ ਚਾਰ ਚਾਰ ਪੰਜ ਵਾਰੀ ਸਾਲ ਦੇ ਵਿੱਚ ਆ ਜਾਂਦੇ ਸੀ। ਅੱਜ ਉਹ ਵੀ ਉਹਨਾਂ ਨੇ ਬੰਦ ਕਰ ਦਿੱਤੇ ਆ, ਆਹ ਝਾੜੂ ਵਾਲਿਆਂ ਨੇ। ਤੁਹਾਨੂੰ ਪਤਾ ਹੋਣਾ, ਤੁਹਾਡੇ ਪਿੰਡ ਵੀ ਉਹੀ ਗੱਲ ਹੈ, ਸਾਡਾ ਪਿੰਡ ਫੁੱਲੀ ਵਾਲਾ, ਸਾਨੂੰ ਵੀ ਨਹੀਂ ਮਿਲਦੇ। ਮੈਂ ਕਹਿੰਦਾ ਜਦੋਂ ਆਉਣ ਤੇ ਝਾੜੂ ਚੱਕ ਲਿਓ ਐਤਕੀ। ਓਦਾਂ ਨਹੀਂ ਖਿਲਾਰਨਾ ਝਾੜੂ, ਕਿਸੇ ਸਿਸਟਮ ਨਾਲ ਉਹਨਾਂ ਦੇ ਸਿਰਾਂ ਤੇ ਮਾਰ ਕੇ ਖਿਲਾਰਨਾ। ਬਾਕੀ ਰਹੀ ਗੱਲ, ਇਲੈਕਸ਼ਨ ਆਉਂਦੇ ਜਾਂਦੇ ਰਹਿਣੇ ਆ। ਪਹਿਲਾਂ 5 ਸਾਲ ਆਪਾਂ ਕਾਂਗਰਸ ਸਰਕਾਰ ਦੇ ਸਮੇਂ ਤੇ ਉਹਨਾਂ ਨੇ ਝੂਠ ਝਾੜ ਵੋਟ ਕੇ ਵੋਟਾਂ ਲੈ ਗਏ। ਦਮਦਮ ਦਾ
ਪੰਜਾਬ ਦੇ ਨਾਲ ਬਹੁਤ ਹੀ ਵੱਡਾ ਵਿਤਕਰਾ ਕਰ ਰਹੀ ਹੈ। ਸੋ ਅੱਜ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਆਪਾਂ ਸਾਰੇ ਰਲ ਕੇ ਚੱਲੀਏ, ਚਾਰ ਚਾਰ ਹੋ ਕੇ ਨਾ ਚੱਲੀਏ ਕਿ ਕਈ ਤਰ੍ਹਾਂ ਦੀਆਂ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ ਹਨ, ਅਕਾਲੀ ਦਲ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਸੋ ਇਹਦੇ ਵਿੱਚ ਹੀ ਬੀਜੇਪੀ ਵੀ ਵੜ ਕੇ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਤੁਸੀਂ ਇਹਦਾ ਜਵਾਬ ਪਹਿਲੀ ਜੂਨ ਨੂੰ ਸਾਡੇ ਉਮੀਦਵਾਰ ਸਰਦਾਰ ਮਹਿੰਦਰ ਸਿੰਘ ਜੀ ਕੇਪੀ, ਹਰਜਾਪ ਸਿੰਘ ਜੀ ਸੰਘਾ ਜੋ ਸਾਡੇ ਹਲਕਾ ਇੰਚਾਰਜ ਹਨ, ਉਹਨਾਂ ਦੇ ਹੱਥ ਮਜ਼ਬੂਤ ਕਰਨੇ ਹਨ।